ਮਵਾਲੀ ਮਾਂ ਡੋਰਾ ਤੇਰੇ ਉੱਤੇ ਛੁੱਟੀਆਂ ਮਵਾਲੀ ਮਾਂ ਡੋਰਾ ਤੇਰੇ ਉੱਤੇ ਛੁੱਟੀਆਂ ਮੇਰੀ ਪਾ ਚੋੜੀਆਂ ਪਰਦੇ ਦਾਤੀ ਖਾਲੀ ਚੋੜੀਆਂ ਪਰਦੇ ਜੋ ਵੀ ਤੇਰੀ ਪੱਤੀ ਕਰਦੇ ਦਾਤੀਏ ਖਾਲੀ ਅਦਮਈਆ ਤੂੰ ਮੋਜ ਚਿਆਮੀ ਅਦਮਈਆ ਤੂੰ ਮੋਜ ਤਿਆਮੀ ਰਾਜ ਫਕੀਰ ਜੈ ਮਾਤਾ ਦੀ ਸਾਧ ਸੰਗਤ ਜੀ ਮੈਂ ਡਾਕਟਰ ਪਰਮੇਂਦਰ ਸੂਦ ਐਸਜੀਆਰ ਹਸਪੀਟਲ ਕੋਟਪਟੋਈ ਤੋਂ ਅੱਜ ਪਿੰਡ ਭਾਮ ਵਿਖੇ ਮਾਤਾ ਜੀ ਦੇ ਦਵਾਰੇ ਤੇ ਆ ਕੇ ਨਸਮਸਟਕ ਹੋਣ ਦਾ ਮੌਕਾ ਮਿਲਿਆ ਮੈਂ ਪਹਿਲੀ ਵਾਰ ਭਾ ਮਾਤਾ ਜੀ ਦੇ ਚਰਨਾਂ ਤੇ ਨਸਮਸਟਕ ਹੋਣ ਦਾ ਮੌਕਾ ਮਿਲਿਆ ਮੈਂ ਤੈਨੂੰ ਧੰਨਵਾਦ ਕਰਦਾ ਸਾਡੇ ਡਾਕਟਰ ਸਾਹਿਬ ਇੰਦਰਜੀਤ ਜੀ ਦਾ ਤੇ ਨਾਲ ਦੀ ਨਾਲ ਸਾਡੇ ਬਡੇ ਭਰਾ ਜਖੂ ਜੀ ਤੇ ਪੂਰੀ ਸਾਧ ਸੰਗਤ ਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਿਹਾ ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਮੇਲੇ ਦੀਆਂ ਤਹਿ ਦਿਲੋਂ ਲੱਖ ਲੱਖ ਵਧਾਈਆਂ ਸੋ ਮੇਰੇ ਵੱਲੋਂ ਤੇ ਸਾਡੀ ਸਾਰੀ ਪੂਰੀ ਟੀਮ ਵੱਲੋਂ ਜੈ ਮਾਤਾ ਦੀ